ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਅਸੀਂ ਚੱਲੇ ਸੀ ਗੁਰਦੁਆਰਾ ਸਾਹਿਬ ਸ੍ਰੀ ਅੜੀਸਰ ਸਾਹਿਬ, ਉੱਥੇ ਕਰਾਂਗੇ ਦਰਸ਼ਨ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਸਿਸਟਮ ਜਿਵੇਂ ਚੱਲਦਾ ਉੱਥੇ। ਹਾਂਜੀ ਗਿੱਲ ਸਾਹਿਬ, ਤਿਆਰੀ ਹੈ ਫਿਰ?
ਤੇ ਬਾਕੀ ਰਸਤੇ ਦੇ ਵਿੱਚ ਮਾੜਾ ਮੋਟਾ ਚੱਲ ਹੋਇਆ, ਤੁਹਾਨੂੰ ਦਿਖਾਵਾਂਗੇ ਗੱਲਾਂ ਬਾਤਾਂ।
ਦਿਖਾਵਾਂਗੇ ਭਾਈ, ਹੈਂ ਖੁਸ਼।
ਪ੍ਰੀਤ ਕਹਿੰਦਾ ਊਂ ਤਾਂ ਅਸੀਂ ਕਿਹਾ ਸੀ ਮੈਨੂੰ ਘਰੇ ਰਹਿ ਜਾ, ਪਰ ਇਹ ਕਹਿੰਦਾ ਮੈਂ ਜਾਊਂਗਾ ਥੋੜਾ ਜਿਹਾ ਬੰਦਾ ਵਧੀਆ।
ਹਾਂ, ਪ੍ਰੀਤ ਕਹਿੰਦਾ ਮੈਂ ਵੀ ਜਾਊਂਗਾ। ਸੀ ਫਿਰ ਤਾਂ ਭਾਈ ਰਹਿ ਗਈਆਂ, ਇਹ ਕਹਿੰਦਾ ਮੈਂ ਜਾਊਂਗਾ ਨਾਲ।
ਹਾਂ ਤੇ
ਬਾਕੀ ਅੱਜ ਘਰੇ ਇਕੱਲਾ ਸੀ, ਦਾਦੀ ਇਹਦੀ ਹੈ ਨਹੀਂ ਗੀ, ਤਾਂ ਨਾਲ ਲੈ ਕੇ ਚੱਲੇ ਆ ਤੇ ਦੇਖਾਂਗੇ ਸਾਰਾ
ਹੂੰ ਹੂੰ
ਨਾ ਚਾਚਾ ਜੇ ਜਾਂਦਾ, ਪਾਪਾ ਵੀ ਅੱਜ ਜਾਂਦਾ, ਕੋਈ ਨਹੀਂ ਗਿਆ ਕਰੇ।
ਸਿਸਟਮ ਕਿਵੇਂ ਤਿਆਰੀ ਹੈ ਭਾਈ। ਗਗਨ ਤੇ ਕਰਨਾ ਵੀ ਤਿਆਰ ਨੇ। ਚੱਲ ਹਾਂ, ਚੱਲਦੇ ਹਾਂ ਜੀ, ਚਲੋ ਮਿਲਾਂਗੇ ਰਸਤੇ ਫਿਰ।
ਹਾਂਜੀ।
ਆ ਜਾਓ ਭਾਈ। ਲਓ ਜੀ, ਚੀਮਾ ਟੱਪ ਗਏ, ਝਾੜ ਵਾਲੇ ਰੋਡ ਤੇ ਚੜ੍ਹ ਚੁੱਕੇ ਆ। ਗਿੱਲ ਸਾਹਿਬ ਪਿੱਛੇ ਆ ਰਹੇ, ਥੋੜਾ ਮੋਟਾ ਹੌਲੀ ਚਲਾਵਾਂਗੇ, ਤੁਹਾਨੂੰ ਪਤਾ ਹੀ ਆ ਨਾ, ਪਿੱਛੇ ਆ ਰਿਹਾ। ਅੱਗੇ ਅੱਗੇ ਦਿਖਾਵਾਂਗੇ ਤੁਹਾਨੂੰ ਕੀ ਬਣਦਾ, ਬਣੇ ਰਹੋ ਨਾਲ। ਅਸੀਂ ਪਹੁੰਚ ਚੁੱਕੇ ਹਾਂ ਜੀ ਫਤਿਹਗੜ੍ਹ ਛੰਨਾ ਲਵੀ ਆ ਗੁਰਦੁਆਰਾ ਸਾਹਿਬ ਅੜੀਸਰ ਸਾਹਿਬ। ਪਹੁੰਚ ਕੇ ਦਿਖਾਵਾਂਗੇ ਤੁਹਾਨੂੰ ਸਾਰਾ। ਗਿੱਲ ਸਾਹਿਬ ਦਾ ਵੀ ਬਹੁਤ ਪਹੁੰਚ ਨੇ ਵਾਲਾ ਦਿਖਾਵਾਂਗੇ ਅੱਗੇ। ਹੁਣ ਅਸੀਂ ਫਤਿਹਗੜ੍ਹ ਛੰਨਾ ਪਹੁੰਚ ਚੁੱਕੇ ਹਾਂ ਜੀ, ਬਣੇ ਰਹੋ ਨਾਲ, ਦਿਖਾਵਾਂਗੇ ਤੁਹਾਨੂੰ। ਧੁੱਪ ਪੈਂਦੀ ਹੈ, ਸੂਰਜ ਪਿੱਛੇ ਆ, ਤਾਂ ਕਰਕੇ ਥੋੜਾ ਚਾਨਣ ਵਾਲਾ ਪੈਂਦਾ। ਅੱਗੇ ਦਿਖਾਵਾਂਗੇ। ਲਓ ਜੀ, ਪਹੁੰਚ ਚੁੱਕੇ ਹਾਂ ਜੀ ਆਪਾਂ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਵਿਖੇ। ਬਣੇ ਰਹੋ, ਦਿਖਾਵਾਂਗੇ ਤੁਹਾਨੂੰ ਸਾਰੇ। ਤੇ ਆਜੋ ਜੀ। ਦੇਖੋ ਬਈ, ਇਹ ਬਾਜ਼ਾਰ ਆ, ਦੁਕਾਨਾਂ ਲੱਗੀਆਂ ਹੁੰਦੀਆਂ ਨੇ।
ਕਿੰਨੇ ਕੁ ਪੈਸਿਆਂ ਦਾ ਲੈਣਾ ਤੁਸੀਂ?
ਹੈ 500 ਆਹੀ ਤਾਂ ਸਾਂਝੀ ਲਾਵਾਂਗੇ, ਬੋਰੀ ਚ ਪਾ ਦਾਂਗੇ ਆਪਾਂ ਲਓ ਜੀ, ਰੁਮਾਲਾ ਸਾਹਿਬ ਲਾਵਾਂਗੇ ਆਪਾਂ ਗੁਰੂ ਸਾਹਿਬਾਨ ਵਾਸਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ।
ਜਿਵੇਂ ਆਹ ਪਏ ਆਹ 200 ਚ ਵੀ ਪਏ ਨੇ, ਜਿਵੇਂ ਆਹ ਪਏ ਨੇ ਜੀ 450, 400 ਚ ਵੀ ਪਏ ਨੇ, ਜਿਵੇਂ ਆਹ ਥੱਲੇ ਸਾਈਡਾਂ ਵਾਲੇ ਆ। ਤੁਸੀਂ ਕਿੰਨੇ ਕੁ ਵਾਲਾ ਲੈਣਾ ਹੈ? 200 ਲੱਗੂਗਾ।
ਹਾਂ ਵੀ ਠੀਕ ਹੈ।
ਲਓ ਜੀ, ਹਾਂਜੀ, ਆਹ ਰੁਮਾਲਾ ਸਾਹਿਬ ਲੈ ਲਿਆ ਜੀ ਅਸੀਂ ਨੇ।
ਹੋਰ ਹੋਰ ਡੱਬਾ ਆ ਇਧਰੋਂ ਪਾ ਲਓ।
ਦਵਾਈ ਲੈਣਾ
ਨੂੰ ਪਤਾ ਚੜ ਗਿਆ ਯਾਰ, ਇੱਧਰੋਂ ਐ ਮਾਰਦੀ
ਹੈ ਹੈ।
ਕੋਈ ਫੋਨ ਚੁੱਕਿਆ ਉਧਰੋਂ।
ਲਓ ਜੀ, ਪ੍ਰਸ਼ਾਦ ਲੈ ਲਿਆ, ਹੁਣ ਚੱਲਾਂਗੇ ਅੰਦਰ।
ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰੀ ਕਰ ਚੁੱਕੇ ਹਾਂ ਜੀ ਅਸੀਂ। ਜੋੜਾ ਘਰ ਆ ਹੈ ਭਾਈ ਜੀ, ਸਾਂਝਾ ਕਰ ਲਾਂਗੇ ਆਪਾਂ। ਹੋਰ ਕਿੰਨਾ ਇੱਕ ਪਾ ਲਾਂਗੇ ਤਾਂ ਸਾਂਝੇ ਪਾ ਲਾਂਗੇ, YouTube ਚ ਪਾ ਦਾਂਗੇ।
ਦੇਖ ਲਿਆ ਮੈਂ ਫਿਰ।
ਦੇਖ ਲਿਆ ਬਸ, ਸਾਂਝੇ ਪਾ ਸਾਰਾ ਸਾਂਝਾ ਇਕੱਠਾ ਕਰ ਲਾਂਗੇ ਯਾਰ, ਉਹ ਚਲਾ ਦੇ ਕੇ ਨਾ, ਠੀਕ ਹੈ। ਹੋਰ ਹੈ ਸਾਡੇ ਕੋਲ ਨਹੀਂ, ਇਕੱਠੇ ਕਰ ਲਾਂਗੇ।
ਇਕੱਠੇ ਕਰ ਲਓ ਤਾਂ ਪੈਸੇ ਤਾਂ ਇੱਕੋ ਹੀ ਨੇ, ਪੈਸੇ ਤਾਂ ਇੱਕੋ ਹੀ ਨੇ ਕਿ ਨਹੀਂ, ਇੱਕ ਖਜ਼ਾਨੇ 'ਚ ਜਾਣਗੇ।
ਹੋਰ ਕੀ ਨਾ, ਕੋਈ ਲਿਆ ਇੱਕੋ ਹੀ ਨਾ ਤਾਂ ਇੱਕ ਖਜ਼ਾਨੇ 'ਚ ਜਾਣੇ ਨੇ ਤਾਂ। ਲਓ ਜੀ, ਹੁਣ ਇੱਥੇ ਆਪਾਂ ਦੇ ਕਰਾਵਾਂਗੇ
ਕੋਈ ਆ ਲਾਈਨ 'ਚ ਖੜ ਜਾ ਰਵੀ, ਤੂੰ ਖੜ ਜਾ ਲਾਈਨ 'ਚ। ਉਰੀ ਲੱਗ ਜਾ ਵੀਰੇ ਕੋਲ, ਭੱਜਿਆ ਨਾ ਫਿਰੇ ਕਰ, ਉਰੀ ਖੜ ਜਾ ਕਰਨ ਕੋਲ।
ਲੈਣ ਚ ਆ। ਬਹੁਤ ਸੰਗਤ ਪਹੁੰਚੀ ਹੋਈ ਹੈ ਜੀ, ਦੇਖ ਰਹੇ ਹੋ ਜਿਵੇਂ ਤੁਸੀਂ। ਗੁਰਧਿਆਨ ਦੇ ਕਰਾ ਰਹੇ, ਫਿਰ ਅੰਦਰ ਜਾਵਾਂਗੇ ਮੱਥਾ ਟੇਕਣ। ਕਮਲਾ ਸਾਹਿਬ ਤੇ ਡੱਬਾ ਲੈ ਲਿਆ ਜੀ ਆਪਾਂ ਨੇ। ਇਹ ਸ੍ਰੀ ਗੁਰਦੁਆਰਾ ਸਾਹਿਬ ਸ੍ਰੀ ਅੜੀਸਰ ਸਾਹਿਬ। ਸੰਗਤ ਬਹੁਤ ਪਹੁੰਚਦੀ ਹੁੰਦੀ ਆ, ਸਾਰੇ ਐਤਵਾਰ ਬਹੁਤ ਇਕੱਠ ਹੁੰਦਾ। ਅਸੀਂ ਵੀ ਅੱਜ ਪਹੁੰਚੇ ਹਾਂ ਪਹਿਲੀ ਵਾਰ, ਪਹਿਲੀ ਵਾਰ ਪਹੁੰਚੇ ਸੀ ਆਪਾਂ। ਗੁਰਧਿਆਨ ਹੋਏ ਤਾਂ ਪਹਿਲਾਂ ਆਏ ਹੋਏ ਨੇ, ਅਸੀਂ ਪਹਿਲੀ ਵਾਰ ਆਏ ਹਾਂ। ਕਰਾਂਗੇ ਦਰਸ਼ਨ ਸਾਰੇ, ਤੁਹਾਨੂੰ ਦਿਖਾਵਾਂਗੇ ਸਾਰਾ ਕੁਛ। ਗੁਰਧਿਆਨ ਨੂੰ ਆ ਜਾਂਦੇ ਦੇਖ ਲੈ ਕੇ, ਫਿਰ ਚੱਲਾਂਗੇ ਅੰਦਰ ਆਪਾਂ, ਉਹ ਵੀ ਦਿਖਾਵਾਂਗੇ ਤੁਹਾਨੂੰ ਜਿੰਨਾ ਹੋ ਸਕਿਆ। ਬਣੇ ਰਹੋ ਨਾਲ। ਸ੍ਰੀ ਦਰਬਾਰ ਸਾਹਿਬ ਜੀ ਦੇ ਕਰੋ ਦਰਸ਼ਨ, ਆਪਾਂ ਟੇਕਾਂਗੇ ਮੱਥਾ, ਤੁਹਾਨੂੰ ਦਿਖਾਵਾਂਗੇ। ਸੁੰਦਰ ਬਣਾਏ ਦਰਬਾਰ ਸਾਹਿਬ। ਕਰ ਰਹੇ ਨੇ ਦਰਸ਼ਨ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਦਰਬਾਰ ਸਾਹਿਬ ਦੇ।
ਲਓ ਵੀ ਦੇਖੋ, ਲਓ ਜੀ, ਇਹ ਸਰੋਵਰ ਸਾਹਿਬ, ਕਿੰਨੀਆਂ ਪਿਆਰੇ ਪਿਆਰੇ ਮੱਛੀਆਂ ਦਿਖਾਵਾਂ ਤੁਹਾਨੂੰ। ਦੇਖੋ ਫਿਰਦੀਆਂ ਨੇ ਘੈਂਟ ਘੈਂਟ ਰੰਗ ਬਰੰਗੀਆਂ, ਚਿੱਟੀ, ਲਾਲ, ਪਿੰਕ। ਪ੍ਰੀਤ ਨਹਾਊਗਾ ਸਾਡਾ ਹੁਣ।
ਮੈਂ ਵੀ ਨਵਾਈ
ਹੈ ਪ੍ਰੀਤ, ਨਹਾਈਗਾ?
ਇੱਥੇ ਆ ਗਈ ਤੇ ਸਾਨੂੰ ਮੈਂ
ਲਓ ਜੀ, ਪ੍ਰੀਤ ਨਾਲ ਹੈ। ਲਓ ਜੀ, ਕਰੋ ਜੀ ਦਰਸ਼ਨ ਸਰੋਵਰ ਸਾਹਿਬ ਦੇ। ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਅੜੀਸਰ। ਸਾਰੇ ਬੱਚੇ ਪਹੁੰਚੇ ਹੋਏ ਸੀ ਅੱਜ। ਬਹੁਤ ਵਧੀਆ ਸਿਸਟਮ ਬਣਿਆ ਹੋਇਆ, ਸੁੰਦਰ ਸਥਾਨ ਬਣਿਆ ਹੋਇਆ। ਮੱਥਾ ਟੇਕਾਂਗੇ ਜੀ ਦਰਬਾਰ ਸਾਹਿਬ ਚ। ਵਾਹਿਗੁਰੂ ਸਤਿਨਾਮ ਜੀ। ਦੇਖੋ ਜੀ, ਇਹ ਲੰਗਰ ਹਾਲ, ਅੱਜ ਲੰਗਰ ਚੱਲਾਂਗੇ, ਪ੍ਰਸ਼ਾਦੇ ਛਕਾਂਗੇ। ਇਹ ਗੁਰਧਿਆਨ ਭਾਈ ਦੁੱਧ ਲੈ ਕੇ ਆਇਆ ਸੀਗਾ। ਇੱਥੇ ਭਾਈ ਰਾਸ਼ਨ ਚੜ੍ਹਦਾ, ਉਹ ਵੀ ਲੈ ਕੇ ਆਉਂਦੇ ਨੇ। ਸ਼ਰਧਾ ਭਾਵਨਾ ਨਾਲ ਲੈ ਕੇ ਆਉਂਦਾ ਕੋਈ ਵੀ ਆਪਾਂ ਆਟਾ, ਦਾਲ, ਚਾਵਲ, ਦੁੱਧ, ਪਾਣੀ, ਕੁਛ ਵੀ, ਉਹ ਇੱਥੇ ਇਕੱਠਾ ਕੀਤਾ ਜਾਂਦਾ ਜੀ। ਇਹ ਰਸੋਈ ਹਾਲ ਕਹਿ ਸਕਦੇ ਆਪਾਂ, ਇੱਥੇ ਸਾਰਾ ਇਕੱਠਾ ਹੁੰਦਾ ਜੀ ਸਮਾਨ। ਹੁਣ ਆਪਾਂ ਚੱਲਾਂਗੇ ਲੰਗਰ ਸਾਹਿਬ 'ਚ, ਲੰਗਰ ਛਕਾਂਗੇ ਗੁਰੂ ਜੀ ਦਾ ਪਵਿੱਤਰ ਲੰਗਰ।
ਲੱਡੂ ਖਾਵਾਂਗੇ, ਲੱਡੂ ਦੇਣਗੇ ਬਾਬੇ ਦੋ ਦੋ।
ਅੱਛਾ ਠੀਕ ਹੈ। ਹਾਂ ਵੀ ਕਹਿੰਦਾ ਭੁੱਖ ਲੱਗ ਰਹੀ ਹੈ ਭਾਈ, ਛਕਾਂਗੇ।
ਲੋ ਭਾਈ ਹੁਣ ਖਾਵਾਂਗੇ ਲੰਗਰ ਛਕਾਵਾਂਗੇ।
ਲੰਗਰ ਸਾਹਿਬ 'ਚ ਪਹੁੰਚ ਚੁੱਕੇ ਹਾਂ ਆਪਾਂ।
ਮੰਡੀ ਕਹਿੰਦਾ ਭੁੱਖ ਲੱਗ ਰਹੀ ਹੈ।
ਇਹ ਲੰਗਰ ਹਾਲ ਦੇਖ ਰਹੇ ਹੋ ਤੁਸੀਂ, ਭਾਂਡੇ ਨੇ ਜੀ। ਲਓ ਜੀ, ਇੱਥੇ ਬਰਤਨ ਮਿਲਦੇ ਨੇ ਜੀ। ਤੇ ਚੱਲਾਂਗੇ ਲੰਗਰ 'ਚ, ਫਿਰ ਆਪਾਂ ਲੰਗਰ ਛਕਾਂਗੇ, ਦੇਖਦੇ ਹਾਂ ਕੀ ਬਣਿਆ ਬਾਬਿਆਂ ਦੇ ਦਰ ਤੇ। ਲੰਗਰ ਹਾਲ ਬਹੁਤ ਸੋਹਣਾ ਲੰਗਰ ਹਾਲ ਬਣਿਆ ਹੋਇਆ।
ਹੋਰ ਲਓ ਚੱਲ ਚਲੀਏ, ਤੂੰ ਵੀ ਲੈ ਲਓ। ਇੰਨੇ ਸਾਲ ਕਾਹਤੋਂ ਲੈ ਲਏ?
ਮੈਂ ਤਾਂ ਲੈ ਲਿਆ ਬਾਬਾ ਜੀ, ਲੈ ਲਿਆ ਸੀ।
ਚਮਚੇ ਲੈ ਲੈ।
ਚਮਚੇ ਲੈ ਲਿਆ, ਦੋ ਲੈ ਲਈ। ਇਹ ਹੈ ਜੀ ਲੰਗਰ ਹਾਲ। ਬਹੁਤ ਉਰੇ ਆ ਜਾਓ। ਮੈਂ ਉਧਰੋਂ ਆ ਚੁੱਕਿਆ, ਦਾਲ ਰੋਟੀ ਨਾਲ ਖੀਰਾ ਅਚਾਰ ਬਹੁਤ ਸੋਹਣਾ ਬਣਾਇਆ ਹੋਇਆ। ਹੁਣ ਖਾਵਾਂਗੇ ਆਪਾਂ, ਫਿਰ ਮੈਂ ਤੁਹਾਨੂੰ ਦਰਸ਼ਨ ਹੋਰ ਕਰਾਵਾਂਗੇ, ਬਣੇ ਰਹੋ। ਲੰਗਰ ਛਕ ਲਿਆ, ਬੜਾ ਨਜ਼ਾਰਾ ਆਇਆ। ਇੰਨਾ ਨਜ਼ਾਰਾ ਮਹਿੰਗੇ ਹੋਟਲਾਂ 'ਚ ਖਾ ਕੇ ਵੀ ਨਹੀਂ ਆਉਂਦਾ ਜਿੰਨਾ ਗੁਰੂ ਘਰ ਦਾ ਲੰਗਰ ਆਨੰਦ ਆ ਗਿਆ। ਇਸ ਗੱਲ ਬਹੁਤ ਟੇਸਟੀ ਲੰਗਰ ਬਣਾਇਆ ਸੀ, ਸਵਾਦ ਹੀ ਆ ਗਿਆ, ਬਹੁਤ ਵਧੀਆ। ਹੁਣ ਅੱਗੇ ਆਪਾਂ ਹੋਰ ਕਰਾਂਗੇ ਦਰਸ਼ਨ, ਦਿਖਾਵਾਂਗੇ ਤੁਹਾਨੂੰ, ਬਣੇ ਰਹੋ। ਹਾਂਜੀ ਲਓ ਜੀ,
ਸਾਡਾ ਦਰਸ਼ਕਾਂ ਨੂੰ
ਸੰਗਤ ਪਹੁੰਚੀ ਹੈ ਬਹੁਤ ਜ਼ਿਆਦੇ। ਤੁਸੀਂ ਬਹਿ ਜਾਓ, ਬੈਠਣਾ। ਹਾਂ, ਹੁਣ ਤੁਹਾਨੂੰ ਸੁਣਾਵਾਂਗੇ ਜੀ ਇਤਿਹਾਸ ਗੁਰਦੁਆਰਾ ਸਾਹਿਬ ਦਾ, ਕੀ ਇਤਿਹਾਸ ਹੈ ਇਹ ਬਾਰੇ ਤੁਹਾਨੂੰ ਆਪਾਂ ਜਾਣੂ ਕਰਾਵਾਂਗੇ, ਬਣੇ ਰਹੋ ਨਾਲ।
ਉਰੇ ਆ ਕੇ ਬੰਦੇ ਨੂੰ ਬੜੀ ਮਨ ਨੂੰ ਸ਼ਾਂਤੀ, ਮਨ ਸੱਚੋ ਹੋ ਜਾਂਦਾ ਉਹ ਹੈ
ਸ਼ਾਂਤੀ, ਹਾਂਜੀ ਸ਼ਾਂਤੀ। ਹੁਣ ਯਾਰ ਮਹਿੰਗੇ ਹੋਟਲ ਨਜ਼ਾਰਾ ਨਹੀਂ ਆਉਂਦਾ ਜਿੰਨਾ ਰੋਟਾ ਲੰਗਰ ਖਾ ਕੇ ਬਾਅਦ ਹੀ ਆ ਗਿਆ, ਲੱਗਦਾ ਵੀ ਯਾਰ ਹੈਂ।
ਉਰੇ ਨਹੀਂ ਆਉਂਦਾ। ਉਰੇ ਇਹ ਚੀਜ਼ ਦਾ ਬਹੁਤ ਉਹ ਹੈ, ਰਿਲੈਕਸ ਜਿਹਾ ਫੀਲ ਹੁੰਦਾ ਬੰਦੇ ਨੂੰ।
ਹਾਂਜੀ ਲਓ ਜੀ, ਇਹ ਇਤਿਹਾਸ ਹੈ ਜੀ ਗੁਰੂ ਤੇਗ ਬਹਾਦਰ ਸਿੰਘ ਦੀ
ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਇਤਿਹਾਸ ਕਹਿੰਦਾ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਪਾਤਸ਼ਾਹੀ
ਨੌਵੀਂ।
ਨੌਵੀਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 1722 ਬਿਕਰਮੀ ਸਨ 1665 ਈ ਨੂੰ ਅਨੰਦਪੁਰ ਸਾਹਿਬ ਤੋਂ ਚੱਲ ਕੇ ਮਾਲਵਾ ਖੇਤਰ ਦੀ ਧਰਮ ਪ੍ਰਚਾਰ ਯਾਤਰਾ ਕਰਦੇ ਸਮੇਂ ਗੁਰੂ ਸਾਹਿਬ ਪਿੰਡ ਮੂਲੋਵਾਲ, ਰੰਗੀਆਂ, ਸੇਖਾ ਤੇ ਕੱਟੂ ਤੋਂ ਹੁੰਦੇ ਹੋਏ ਪੋਹ ਦੇ ਮਹੀਨੇ ਪਿੰਡ ਹੰਡਿਆਇਆ ਵਿਖੇ ਪਹੁੰਚੇ।
ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਪੱਕਾ ਗੁਰੂਸਰ ਸਾਹਿਬ ਸਥਿਤ ਹੈ। ਪੱਕਾ ਗੁਰੂਸਰ ਸਾਹਿਬ ਤੁਰੰਤ ਗੁਰੂ ਸਾਹਿਬ ਹੰਡਿਆਇਆ ਵਿਖੇ ਹੀ ਕੱਚੇ ਗੁਰੂਸਰ ਸਾਹਿਬ ਆਏ। ਕੱਚੇ ਗੁਰੂਸਰ ਸਾਹਿਬ ਤੋਂ ਅੱਗੇ ਗੁਰੂ ਸਾਹਿਬ ਪਿੰਡ ਧੌਲਾ ਵੱਲ ਨੂੰ ਚੱਲ ਪਏ। ਜਦੋਂ ਗੁਰੂ ਸਾਹਿਬ ਨੇ ਪਿੰਡ ਹੰਡਿਆਇਆ ਅਤੇ ਧੌਲੇ ਦੀ ਹੱਦ ਪਾਸ ਪਹੁੰਚੇ ਤਾਂ ਅਚੇਤ ਗੁਰੂ ਸਾਹਿਬ ਜੀ ਦਾ ਘੋੜਾ ਅੜੀ ਪੈ ਗਿਆ ਅਤੇ ਅੱਗੇ ਵੱਲ ਨਹੀਂ ਜਾ ਰਿਹਾ ਸੀ। ਜਦੋਂ ਘੋੜੇ ਅੱਗੇ ਨਾ ਤੁਰਿਆ ਤਾਂ ਸੰਗਤਾਂ ਨੇ ਗੁਰੂ ਸਾਹਿਬ ਨੂੰ ਪੁੱਛਿਆ, ਕੀ ਕਾਰਨ ਹੈ ਜੀ ਘੋੜਾ ਅੱਗੇ ਨਹੀਂ ਜਾ ਰਿਹਾ? ਤਾਂ ਗੁਰੂ ਸਾਹਿਬ ਨੇ ਸੰਗਤਾਂ ਨੂੰ ਦੱਸਿਆ ਕਿ ਅੱਗੇ ਤੰਬਾਕੂ ਦਾ ਖੇਤ ਹੈ, ਤੰਬਾਕੂ ਦਾ ਖੇਤ ਹੋਣ ਕਰਕੇ ਘੋੜਾ ਅੱਗੇ ਨਹੀਂ ਚੱਲ ਰਿਹਾ। ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਵਚਨ ਕਰਦੇ ਹੋਏ ਦੱਸਿਆ ਕਿ ਇਹ ਲੋਕ ਵੀ ਕਿਸੇ ਸ਼ਰਧਾਲੂ ਬਣਨਗੇ, ਇਹ ਲੋਕ ਕਿਸੇ ਸਮੇਂ ਸ਼ਰਧਾਲੂ ਬਣਨਗੇ ਅਤੇ ਗੁਰੂ ਸਾਹਿਬ ਜੀ ਦੀ ਸੇਵਾ ਕਰਿਆ ਕਰਨਗੇ। ਇਸ ਜਗ੍ਹਾ ਤੇ ਜੋ ਵੀ ਸੰਗਤਾਂ ਸ਼ਰਧਾਲੂ ਸ਼ਰਧਾ ਸੇਵਾ ਨਾਲ ਸੇਵਾ ਕਰਨਗੀਆਂ, ਤਿੰਨਾਂ ਦੇ ਗੁਰਮਤਿ ਅਨੁਸਾਰ ਕਾਰਜ ਸੰਪੂਰਨ ਹੋਇਆ ਕਰਨਗੇ। ਹੁਣ ਇਸ ਜਗ੍ਹਾ ਤੇ ਗੁਰੂ ਸਾਹਿਬ ਅੜੀਸਰ ਸਾਹਿਬ ਸੁਸ਼ੋਭਿਤ ਹੈ। ਇਹ ਬਚਨ ਕਹਿ ਕੇ ਗੁਰੂ ਸਾਹਿਬ ਆਪਣੇ ਨਾਲ ਸੰਗਤਾਂ ਸਮੇਤ ਪਿੰਡ ਸੋਹੀਵਾਲ ਨੂੰ ਚੱਲ ਪਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸੋਹੀਆਣਾ ਸਾਹਿਬ ਸਥਿਤ ਹੈ। ਗੁਰਦੁਆਰਾ ਸਾਹਿਬ ਸ੍ਰੀ ਅੜੀਸਰ ਸਾਹਿਬ ਜੀ ਦੀ ਸੇਵਾ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਨੇ ਆਪਣੇ ਕਰ ਕਮਲਾਂ ਨਾਲ 24 ਦਸੰਬਰ 1997 ਦਿਨ ਬੁੱਧਵਾਰ ਨੂੰ ਆਰੰਭ ਕਰਵਾਈ। ਅੱਜ ਕੱਲ੍ਹ ਇਸ ਸਥਾਨ ਦੀ ਸੇਵਾ ਜਥੇਦਾਰ ਬਾਬਾ ਬਚਨ ਸਿੰਘ ਜੀ ਅਤੇ ਬਾਬਾ ਮਹਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਜਥੇਦਾਰ ਬਾਬਾ ਬਾਬੂ ਸਿੰਘ ਜੀ ਕਰਵਾ ਰਹੇ ਹਨ। ਜਥੇਦਾਰ ਬਾਬਾ ਬਾਬੂ ਸਿੰਘ ਜੀ, ਮੋਬਾਈਲ ਨੰਬਰ ਉਹਨਾਂ ਦਾ ਜੀ। ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਧੌਲਾ ਹੰਡਿਆਇਆ ਤੇ ਕੋਠੇ ਚੁੰਗੀ। ਇਹ ਸੀਗਾ ਜੀ।
ਇਹ ਸੀ ਇਤਿਹਾਸ ਭਾਈ ਗੁਰਦੁਆਰਾ ਸਾਹਿਬ ਜੀ ਦਾ। ਠੀਕ ਹੈ ਜੀ। ਬਾਕੀ ਉਰੇ ਤੋਂ ਸੰਗਤਾਂ ਭਾਈ ਡੱਬੇ ਚੜਾ ਕੇ ਜਾਂਦੀਆਂ ਨੇ, ਉਰੇ ਹੁੰਦੇ ਨੇ ਉਹ। ਦੇਖੋ ਜੀ ਕਿੰਨੀ ਸ਼ਰਧਾ ਸੰਗਤਾਂ ਦੀ, ਕਿਵੇਂ ਲੱਡੂ ਦੇ ਡੱਬੇ ਪਏ ਨੇ ਜੀ। ਸੰਗਤ ਬਹੁਤ ਸ਼ਰਧਾ ਨਾਲ ਉਰੇ ਲੱਡੂ ਦੇ ਡੱਬੇ ਚੜਾ ਕੇ ਜਾਂਦੀ ਆ ਤੇ ਉਹ ਸੇਵਾਦਾਰ ਸੰਗਤਾਂ ਨੂੰ ਦਿੰਦੇ ਨੇ। ਦੇਖੋ ਜੀ, ਲੱਡੂਆਂ ਦੇ ਭੋਗ ਤੋਂ ਬਾਅਦ ਨਾਲ ਲਿਫਾਫੇ ਵੀ ਦਿੱਤੇ ਜਾਂਦੇ ਨੇ ਵੀ ਸੰਗਤਾਂ ਵੀ ਚਲੋ ਆਪਦੇ ਘਰੇ ਲਿਫਾਫੇ 'ਚ ਪਾ ਕੇ ਭੋਗ ਲਿਜਾ ਸਕਣ। ਦੇਖੋ ਇਹ ਵੀ ਬਹੁਤ ਸੋਹਣਾ ਪ੍ਰਬੰਧ ਲੱਗਿਆ। ਨਹੀਂ ਇਹ 'ਚ ਬਹੁਤ ਦਿੱਕਤ ਆਉਂਦੀ ਆ, ਆਪਾਂ ਦੇਖਦੇ ਹੁੰਦੇ ਹਾਂ। ਇਹ ਬਹੁਤ ਸੋਹਣਾ ਪ੍ਰਬੰਧ ਹੈ। ਲਿਫਾਫੇ ਦੇਖੋ, ਲਿਫਾਫਿਆਂ ਦੀ ਸੇਵਾ ਕੀਤੀ ਜਾਂਦੀ ਹੈ ਜੀ। ਬਹੁਤ ਸੋਹਣਾ ਪ੍ਰਬੰਧ ਲੱਗਿਆ ਇਹ ਵੀ। ਨਹੀਂ ਭੋਗ ਚੱਕਣਾ ਔਖਾ ਹੋ ਜਾਂਦਾ।
ਚਲੋ।
ਲਓ ਜੀ, ਇਹ ਹੈ ਜੀ ਬਾਜ਼ਾਰ ਗੁਰਦੁਆਰਾ ਅੜੀਸਰ ਸਾਹਿਬ ਦੇ ਗੇਟ ਦੇ ਉੱਤੇ ਸਾਈਜ਼ ਦਾ ਜਿਹੜਾ। ਦੇਖੋ ਜੀ ਬੇਰ। ਹੁਣ ਤਾਂ ਉੱਤਰ ਕੇ ਜਹਾਜ਼ ਹੁਣ ਨਹੀਂ ਚੜ੍ਹਦੇ ਬਾਬਾ, ਜਹਾਜ਼ ਬੰਦ ਹੋ ਗਏ ਚੜ੍ਹਨੇ।
ਹੂੰ
ਆ ਚੜ੍ਹ ਕੇ ਜਹਾਜ਼ ਚੜ੍ਹਨੇ ਸੀ, ਸਾਰੇ ਸੰਗਤ ਘਟ ਗਈ, ਜਹਾਜ਼ ਚੜ੍ਹਨ ਵੜ ਕੇ ਘਟ ਗਏ। ਦੇਖੋ ਜੀ ਭਾਈ, ਇਹ ਹੈ ਬਾਜ਼ਾਰ। ਉਹਨਾਂ ਦੇਖ ਲਿਆ ਵੀ ਇਹ ਬੈਗ ਮੈਂ ਆਪਦੇ ਵਾਸਤੇ ਠੀਕ ਹੁੰਦਾ ਬੈਗ ਉਰੇ ਕੋਸੋਂ ਲਿਆਵਾਂਗੇ ਆਪਣਾ ਦੁਕਾਨ ਵਾਸਤੇ।
ਹੈ ਕਾਹਦੇ ਵਾਸਤੇ
ਪੈਸਾ ਹਿਸਾਬ ਦਾ ਕਿਹੜਾ ਬੰਦਾ ਮੈਨੂੰ ਪਤਾ।
ਦੇਖ ਲੈ, ਦੇਖਣਾ ਨੇ ਜਾਓ ਪ੍ਰੇਮ ਬੈਗ ਪੈਸਿਆਂ ਵਾਲਾ ਦੁਕਾਨ ਵਾਸਤੇ।
ਤਾਂ ਮੁੜਦੇ ਦੇਖਦੇ ਪੇਮੈਂਟ ਵਾਲੇ ਪੈਸਿਆਂ ਵਾਸਤੇ। ਹਾਂ, ਉਹ ਆਪਣਾ ਆਹ ਬੈਗ ਬੜਾ ਘੈਂਟ, ਉਹ ਮਸਲਾ ਵੀ ਇਹੋ ਜਿਹਾ ਮੰਗਾ ਲਈ ਕੋਈ।
ਇਹ ਮਹਿੰਗਾ ਪੈਂਦਾ ਯਾਰ,
ਮੈਂ ਕਿਹਾ ਤਾਂ ਕੋਈ ਚੱਕਰ ਨਹੀਂ। ਕਿੰਨੇ ਦਾ ਜੀ?
ਮੇਰੇ ਜਾਂਦਾ ਵੀ ਨਹੀਂ ਇਹੋ ਜਿਹਾ ਕੁਛ ਸੀ।
450 ਹੈਨਾ? ਮੈਂ ਤੈਨੂੰ ਫੋਨ ਕਰਨਾ ਭੁੱਲ ਜਾਣਾ ਰੋਜ਼ ਹੀ।
ਚੱਲ ਕਿਤੇ ਗਏ ਆਪਾਂ ਦੇਖ ਤੇਰੇ ਤੋਂ ਘੱਟ ਤਾਂ ਲਿਆਵਾਂਗੇ ਹੈ।
ਨਾ, ਉਹ ਆਹ ਠੀਕ ਹੈ, ਆਹ ਜਮਾਂ ਠੀਕ ਹੈ। ਐਡਾ ਨਹੀਂ ਬੜਾ ਹਿਸਾਬ ਤਾਂ ਆਪਣਾ ਚਾਬੀ ਹੁੰਦੀ ਬਸ ਜਾ ਹੁਣ ਹੋਰ ਕਿਹੜਾ ਕਾਪੀ ਕੂਪੀ ਦਾ ਕਿਹੜਾ ਆਪਾਂ ਕਾਪੀ।
ਐ ਨਾ ਮਾੜਾ ਇਹ ਥੋੜੇ ਜੇਬਾਂ ਜੁਬਾਂ ਜਿਹੀਆਂ ਵਾਲੀਆਂ ਨੇ, ਉਹ ਸਿੰਪਲ ਵੀ ਹੋਊਗਾ।
ਹਾਂ, ਜੇਬਾਂ ਨਾ ਹੋਣਾ, ਦੋ ਹੀ ਹੋਣ ਬਸ, ਜਿਹੇ ਦੋ ਜੇਬਾਂ ਹੋਣ ਬਹੁਤ ਨੇ।
ਅੱਛਾ, ਦੋ ਫਿਰ ਘੱਟ ਦਾ ਹੀ ਮਿਲ ਜੂ, ਉਹ ਘੱਟ ਵੀ ਹੋ ਸਕਦਾ।
ਹੂੰ ਹੂੰ ਇਹ ਆ ਜੀ ਬਾਜ਼ਾਰ। ਆ ਉਹ ਹੈ
ਆਤਰ ਸ਼ਾਮ ਸ਼ਾਮ ਆਤਰ
ਆਤਰਾ, ਬਹੁਤ ਮਹਿੰਗੇ ਹੁੰਦੇ ਨੇ ਇਹ। ਆਪਾਂ ਤਾਂ ਊਂ ਚੜ੍ਹ ਜੇ ਵਾਰੀ ਮੇਰਾ ਲਵੇ ਲਾ ਕੇ ਸਿਰ ਹੁਣ ਲੱਗ ਜਾ, ਮੁੜ ਕੇ ਸਿਰਾਂ ਤੋਂ ਹੁਣ ਹਟ ਸਾਰਾ ਦਿਨ। ਮੇਰਾ ਬਹੁਤ ਪੰਗਾ ਮੈਨੂੰ ਇਹ।
ਇਹ ਸੈਂਟਰ ਮੈਨੂੰ ਬਹੁਤ ਚੜਦਾ, ਮੈਂ ਨਹੀਂ ਕਦੇ ਲਾਇਆ।
ਮੈਂ ਤਾਂ ਮੈਂ ਸਰੋਂ ਲੱਗ ਜਾਂਦਾ ਸੀ।
ਤੁਹਾਡੇ ਦਫ਼ਤਰ 'ਚ ਉਹ ਸਿਰ ਖੜਕਦਾ ਹੁੰਦਾ ਭੈਣਾ, ਉਹ ਹਟਾਈ ਜਾਂਦਾ
ਇਹ ਦੇਖੋ ਭਾਈ, ਇਹ ਹੈ ਬਾਜ਼ਾਰ ਜੀ।
ਯਾਰ, ਸ਼ਹਿਰ ਕਿਸੇ ਨੇ ਬਾਥਰੂਮ 'ਚ ਖੜਕਦੇ ਸੀ।
ਅੱਛਾ, ਐਨਕ ਤਾਂ ਨਹੀਂ ਲੈਣੀ ਓਏ? ਅੱਛਾ, ਮੈਂ ਹੀ ਲਿਆਈ ਬ੍ਰਾਂਡਡ ਰੈਵਨ ਦੀ ਲਿਆਊ ਤਾਂ ਛੱਡਦੀ ਨਹੀਂ। ਜੁੱਤੀਆਂ ਤਾਂ ਨੀ ਲੈਣੀਆਂ? ਜੁੱਤੀਆਂ ਜੁੱਤੀਆਂ ਨਹੀਂ ਖਾਣੀਆਂ?
ਜੁੱਤੀਆਂ ਤਾਂ ਖਾਣੀਆਂ।
ਅੱਛਾ, ਆ ਕੰਨਾਂ ਤੋਂ ਮੈਂ ਕਰਨੇ ਹੁਣ ਸੁਣਦਾ ਘੱਟ ਹੈ, ਆ ਲੈ ਲਓ। ਕੰਨਾਂ ਤੇ ਮੈਂ ਕਰਨੇ ਲੈ ਲਓ, ਮੈਂ ਸੁਣਦਾ ਘੱਟ ਤੈਨੂੰ। ਬੈਗ ਆ
ਇਹ ਤਾਂ ਦੂਜੇ ਨੇ ਵੀ 100 ਵਾਲੇ,
ਨਾ ਨਾ, ਇਹਦਾ ਹੱਥ ਤਾਂ ਹੋਊਗਾ ਤਾਂ
ਉਹ 200-300 ਦਾ ਆ ਜੂ।
ਉਹ ਹੀ ਲਿਆਵਾਂਗੇ ਦੁਕਾਨ ਵਾਸਤੇ ਬੈਗ ਜਿਹਾ ਲਿਆਉਣਾ ਮੈਂ ਇੱਕ। ਹੁਣ ਜਹਾਜ਼ ਤਾਂ ਪੱਕੀ ਲੈਣਾ। ਲਓ ਭਾਈ, ਇਹ ਸੀ ਬਾਜ਼ਾਰ, ਤੁਹਾਨੂੰ ਦਿਖਾ ਤਾ ਆਪਾਂ ਨੇ ਤੇ ਹੁਣ ਚੱਲਾਂਗੇ, ਵਾਪਸੀ ਕਰਦੇ ਆਂ ਜੀ। ਹੁਣ ਦੇਖਾਂਗੇ ਵੀ ਰੀਲਾਂ ਰੂਲਾਂ ਬਣਾਉਣੀਆਂ ਨੇ ਜੇ ਟਾਈਮ ਬਚਿਆ। ਸਲਾਹ ਹੈਗੀ 2 ਘੰਟੇ ਲੱਗ ਗਏ ਤਾਂ ਬਹੁਤ ਹੈ ਜੀ ਭਾਈ।
ਵਾਹ, 2 ਘੰਟੇ ਲੱਗੇ ਬਹੁਤ, 20 ਕੁ ਬਣ ਜਾਣ ਬਹੁਤ ਨੇ।
ਹਾਂ, ਬਸ ਐਂ ਜੇ ਹੋਵੇ।
ਆਹ ਚੀਜ਼ ਹੀ ਹੋਵੇ ਨਾ ਐਡਾ
ਹਾਂ, ਇਹ ਤਾਂ ਬੁੜੀਆਂ ਵਾਲਾ ਹੀ ਲੈਣਾ, ਬੰਦਿਆਂ ਵਾਲਾ ਲੈਣਾ। ਪਰਸ ਨੇ ਭਾਈ, ਦੇਖਦੇ ਆ ਪਰਸ ਲੈਣਾ ਮੈਂ ਇੱਕ ਦੁਕਾਨ ਵਾਸਤੇ, ਵੈਸੇ ਫਿੱਟ ਆਊਗਾ ਜੀ, ਦੇਖਦੇ ਆ ਕੋਸ਼ਿਸ਼ ਹੈ।
ਵੱਡੀਆਂ ਦਨੀਆਂ ਵਾਲਾ ਲੈਣਾ ਨਾ, ਤੇਰੇ ਵਾਸਤੇ ਇਹੋ ਜਿਹਾ ਚਾਹੀਦਾ, ਤੈਨੂੰ ਤਾਂ ਇਹੋ ਜਿਹਾ ਚਾਹੀਦਾ ਤਣੀਆਂ ਹੋਣਾ।
ਤਣੀ ਥੋੜੀ ਇਹ ਵੀ ਚੱਲ ਜੂਗਾ। ਹਾਂ, ਤਣੀਆਂ ਹੋਣ ਨਾਲ ਗੱਲ ਕਰੀਏ। ਹੁਣ ਇਹਦਾ ਹੋ ਗਿਆ, ਦੂਜੇ ਨੇ ਵਿਆਹ ਚ ਪਾ ਕੇ ਫਿਰਦੇ ਹੁੰਦੇ ਉਹ ਹੈ। ਪ੍ਰੀਤ ਵਾਸਤੇ ਆ ਚੱਲ ਜੂ। ਇਹ ਤਾਂ ਵੱਡਾ ਹੈ, ਛੋਟਾ ਲੈਣਾ ਪਊ ਇਹਨੂੰ। ਇਹਦਾ ਵੱਡਾ ਹੈ, ਇੰਨਾ ਤਾਂ ਲੋਟ ਨਹੀਂ ਆਉਣਾ।
ਚੱਲ ਲੇਡੀਜ਼ ਨੇ ਸਾਰੇ, ਹੈਨਾ?
ਹੂੰ ਹੂੰ
ਕੱਪ ਕੁੱਪ ਤਾਂ ਨੀ ਲੈਣਾ ਕੋਈ ਕੋਈ? ਚਾਹ ਚੂਹ ਪੀਂਦੇ ਹੁੰਦੇ ਆਪਾਂ ਸਕੂਲ ਟਾਈਮ ਵੇਲੇ।
ਬਥੇਰੇ ਪਏ ਹੋਏ ਨੇ। ਉਹਦਾ ਫਿਰ ਉਹ ਬਣਾਵਾਂ ਸਟੂਡੀਓ
ਹਾਂ, ਉਹ 'ਚ ਰੱਖਿਆ ਕਰਾਂਗੇ ਉਸੇ ਰੰਗ ਦੇ।
ਲਿਆਉਣੇ ਪੈਣਗੇ।
ਚੱਲ ਲਿਆਵਾਂਗੇ। ਲਓ ਜੀ ਭਾਈ, ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਆ ਗਈਆਂ। ਦੇਖੋ ਭਾਈ, ਇਹ ਸਾਰੀਆਂ ਤਸਵੀਰਾਂ ਨੇ। ਇਹ ਦੁਕਾਨਾਂ ਪੱਕੇ ਰੋਜ਼ ਹੀ ਲੱਗੀਆਂ ਹੁੰਦੀਆਂ ਉਹਨੇ ਤਾਂ, ਪੱਕੀ ਨੇ ਤਾਂ।
ਇਹ ਪੱਕੀ ਇਹ ਨਹੀਂ ਹਿਲਦੀਆਂ। ਅਰੇ
ਸੰਗਤ ਆਉਂਦੀ ਰਹਿੰਦੀ ਹੈ, ਇਹਨਾਂ ਸੰਗਤ ਆਉਂਦੀ ਰਹਿੰਦੀ ਹੈ, ਹਨਾ?
ਇਹਦਾ ਫਿਕਸ ਨੇ,
ਆ ਜਾਓ, ਮਾਰੋ ਕੁਛ ਇਹਨੂੰ। ਹੋਰ
ਇਹਦਾ ਫਿਕਸ
ਨਾ ਦੇਖ ਤਾਂ ਲਓ, ਦੇਖਣ ਦਾ ਕਾਹਨੂੰ ਹਟਾਉਂਦੇ ਅਸੀਂ।
ਲੈ ਹੋਇਆ
ਕੁਲਫੀ ਕਲਫੀ ਨਹੀਂ ਖਾਣੀ ਤੂੰ ਤਾਂ ਰਹਿਣ ਦੇ ਬਾਹਰ ਹੋਏਗਾ।
ਜਿਵੇਂ ਖਵਾ ਜੂਸ ਜੂਸ ਕਰਾਂਗੇ।
ਅੱਛਾ ਜੀ, ਇਹਦੇ ਕੱਚਾ ਕੋਈ ਹਜੇ? ਲੈ ਭਾਈ, ਇਹ 'ਚ ਵੀ ਦਰਸ਼ਨ ਦੇ ਲਓ।
ਹੈ ਤਾਂ ਕਹਿੰਦੇ ਮੈਂ ਆਉਂਗਾ।
ਉਹ ਚੀਜ਼ ਨਹੀਂ ਹੈਗੀ ਜਿਹੜੀ ਆਪਾਂ ਭਾਲਦੇ ਹਾਂ।
ਲਓ ਜੀ ਭਾਈ,
ਆਹ ਦੀ ਹੋਇਆ
ਹੈਂ?
ਗੱਲਾਂ ਵਾਲਾ ਹੀ ਆ ਉਹ।
ਹਾਂ ਓਏ, ਆਹ ਚੀਜ਼ ਆ।
ਇਹ ਪੁੱਛਣਾ ਇਹ ਚੱਲ ਜੂ ਤੇਰਾ ਇਹੀ ਚੀਜ਼ ਹੈ ਬਾਬੇ।
ਪੁੱਛੀ ਆ ਕਿੰਨੇ ਦਾ ਹੈ?
ਹਾਂ ਹਾਂ,
200 ਦਾ ਵੀਰੇ।
ਕੁਆਲਿਟੀ ਨਹੀਂ ਹੈਗੀ ਉਹ ਵਾਲੀ।
ਪਿਓਰ ਲੈਦਰ ਆ ਵੀਰੇ, ਖਰਾਬ ਹੋ ਗਿਆ, ਪਾਟ ਗਿਆ, ਆਪਣੇ ਕੋਲੇ ਲੈ ਜੀ।
ਇੱਕ ਹੀ ਰੇਟ ਆ ਦੋਨਾਂ ਦਾ, ਇੱਕ ਫਰਕ ਹੈ?
ਇੱਕੋ ਰੇਟ ਆ।
ਬਾਕੀ ਮੈਨੇ 200 ਦਾ।
ਹੈਲੋ, ਕਹਿੰਦਾ ਰੇਟ ਪੁੱਛ
ਹਾਂਜੀ,
ਹੂੰ ਕਿਆ ਓਏ,
ਹੱਸ ਕੇ ਵਧੀਆ।
ਪੁੱਛ ਲੈਣੇ ਆ। ਦੇਖ ਲਾ ਕੇ, ਲਾ ਕੇ ਦੇਖ ਲੈ। ਇੰਨਾ ਕੀ ਰੇਟ ਆ ਭਾਈ ਆਹ ਪਰਸਾਂ ਦਾ?
250-250 ਰੁਪਏ ਵੀਰੇ।
250 ਜੀ।
ਉਹ ਤਾਂ 150 ਦਾ ਕਹਿੰਦੀ ਆ, 250 ਦੇ।
ਆਹੀਂ ਤਾਂ ਹੁੰਦਾ
ਤੇ ਚੀਜ਼ ਤਾਂ ਤੈਨੂੰ ਆ ਚਾਹੀਦੀ ਹੈ, ਮੈਨੂੰ ਪਤਾ ਲੱਗ ਗਿਆ।
ਚੀਜ਼ ਤਾਂ ਉਹ ਇਹੀ ਚਾਹੀਦੀ ਆਪਾਂ ਨੂੰ।
ਆ ਕੱਢ ਕੇ
ਦੇਖੋ ਭਾਈ, ਇਹ ਆ ਗਿਆ ਆਪਣੇ ਰਸੋਈ ਵਾਲੇ ਸਿਸਟਮ ਆ ਗਿਆ।
ਆ ਤਾਂ ਨੀ ਚਾਹੀਦਾ ਤੈਨੂੰ।
ਮੈਂ ਪੁੱਛ ਲਿਆ ਇਹਨਾਂ ਨੂੰ।
ਕਹਿੰਦਾ ਕਹਿੰਦੇ ਆਹ ਲੈ, ਤੂੰ ਵੀ ਲੈ, ਕਹਿੰਦੇ ਆਹ ਠੀਕ ਹੈਗਾ, ਇਹਨੇ ਸਿੱਧਾ ਕਰਨਾ।
ਘੋਟਣੇ ਆ ਗਏ ਭਾਈ, ਚਟਨੀ ਕੁੱਟਣੇ। ਇਹ ਸਾਰਾ ਲੱਕੜ ਦਾ ਸਮਾਨ ਹੈ ਜੀ। ਦੇਖੋ ਜੀ,
ਖੜ ਜਾ ਓਏ, ਖੜ ਜਾ, ਚੌੜ ਨਹੀਂ ਕਰਨਾ।
ਲੈ ਲਓ, ਲਓ ਇਹ ਸਾਰਾ ਲੈ ਲਓ, ਲੈ ਲਓ, ਲੋੜ ਹੈ ਇਹਦੀ ਵੀ। ਲੱਕੜ ਦਾ ਸਮਾਨ ਹੈ ਜੀ ਸਾਰਾ ਇਹ। ਦੇਖੋ, ਘੈਂਟ ਗੱਲਬਾਤ ਆ, ਬਹੁਤ ਸੋਹਣਾ ਸਿਸਟਮ ਆ। ਇਹ ਕੱਪ ਵੀ ਵੈਸੇ ਵਿੱਚੋਂ ਦੂਜੇ ਨੇ ਬਾਹਰੇ ਲੱਕੜ ਬਣਾਤੀ। ਇੱਕ ਆਪਣੇ ਵਾਸਤੇ ਉਹ ਲਓ ਯਾਰ, ਉਹਦੇ ਵਾਸਤੇ, ਸਟੂਡੀਓ ਵਾਸਤੇ। ਉਹ ਨਹੀਂ ਹੁੰਦੇ ਉਹ
ਕੀ
ਮਿੱਟੀ ਵਾਲੇ, ਉਹ ਕੀ ਕਹਿੰਦੇ ਉਹਨਾਂ ਨੂੰ, ਕੁੱਲੜ ਬੀਜ ਨਾ, ਉਹ ਕੀ ਹੁੰਦਾ
ਕਲਾਜ
ਗਲਾਸ ਮਿੱਟੀ ਵਾਲੇ, ਕੀ ਕਹਿੰਦੇ ਨੇ ਉਹ, ਕੀ
ਫੁੱਲੜਾ ਪਤਾ ਨੀ ਕੀ ਕਹਿੰਦੇ
ਪਾ ਲਿਆ ਨਾ ਲਿਫਾਫੇ ਚ ਪਾਤਾ ਸਮਾਨ।
ਕੁੱਲੜ ਗਲਾਸ ਦੇ ਹੁੰਦੇ ਨੇ।
ਸਾਡੇ ਵਿੱਚ ਜੋੜ ਨਹੀਂ ਕਰਦੇ ਨੇ।
ਖੜ ਗਏ ਉਰੇ ਆ ਕੇ।
ਆ ਜਾਓ, ਉਹ ਖੜੇ ਸੀ ਤਾਂ, ਇਹ ਤਾਂ ਉਹੀ ਖੜੇ ਸੀ, ਇਹ ਖੜ ਕੇ ਮੈਂ ਤਾਂ ਉਹੀ ਖੜੇ ਸੀ, ਸ਼ਾਮ ਕੋਲੇ ਖੜ ਜਾਂਦੇ ਆ।
ਇਹ ਤਾਂ ਸ਼ੌਂਕ ਹੋ ਜੀ
ਰਿਟਾਇਰਮੈਂਟ ਹੋ ਗਈ ਦੀ ਗਾਹਾਂ ਵਗ ਗਿਆ।
ਹਾਂਜੀ ਵਾਹਿਗੁਰੂ ਜੀ।
ਘੁੰਮ ਰਹੇ ਜੀ ਤੁਸੀਂ। ਗੁਰਧਿਆਨ ਸ਼ੂਗਰ ਕੰਟਰੋਲ ਗਲਾਸ ਦੋ ਪਏ ਨੇ, ਇੱਕ ਵੇਚ ਦਨੇ ਪੁੱਛ ਕੇ। ਇਹ ਆ ਭਾਈ ਸ਼ੂਗਰ ਹੈ, ਇਹਨੂੰ ਸ਼ੂਗਰ ਵਾਲਾ ਉਹ ਗਲਾਸ ਵਰਤਿਆ ਕਰੋ, ਕਹਿੰਦੇ ਠੀਕ ਹੋ ਜਾਂਦਾ ਛੇਤੀ, ਇਹਨਾਂ ਸ਼ੂਗਰ ਘਟ ਜਾਂਦਾ।
ਆਪਾਂ ਆ ਗਈ ਚੀਜ਼ ਯਾਰ ਵੀ ਪੀ ਲਓ।
ਕਿਹੜੀ ਅਗੇਨ ਜੀ?
ਦੇਖ ਮੇਰੇ
ਇਹ ਤਾਂ ਉਹੀ ਆ ਗਏ ਬਸ ਦੱਬਣ ਵਾਸਤੇ।
ਦੇਖ ਲੈ ਫਿਰ, ਇੱਕ ਚੀਜ਼ ਲੈ ਲੈ।
50 ਰੁਪਏ ਨਹੀਂ ਜਾਂਦਾ ਲੱਗੀ।
ਉਹ ਭਾਈ 50 ਰੁਪਏ ਬੈਂਚ ਨਾ ਬਈ।
ਇਹ ਆ ਭਾਈ ਬਾਜ਼ਾਰ ਅੜੀਸਰ ਗੁਰਦੁਆਰਾ ਸਾਹਿਬ ਦਾ, ਦੇਖ ਰਹੇ ਹੋ ਤੁਸੀਂ, ਐਂਡ ਗੱਲਬਾਤ ਬਣੀ ਹੋਈ ਆ।
ਆ ਇੱਧਰ ਇੱਧਰ ਤੇ ਖੇਡਾਂ ਦਾ ਆਤੀ ਆ।
ਦੇਖੋ ਜੀ,
ਕੀ ਲਈ ਉਰੇ?
ਤੁਹਾਡੇ ਕੰਮ ਦਾ ਕੁਛ ਨਹੀਂ ਹੈ ਜਵਾਕਾਂ ਦਾ ਤਾਂ
ਜੋ ਅੱਖਾਂ ਦੇ ਕੀ ਲਈ ਮੈਂ ਹੋਰੇ, ਜੋ ਅੱਖਾਂ ਦਾ ਕੀ ਲਈ ਮੈਂ ਹੋਰੇ?
ਹੈ। ਛੋਟੋ
ਅੜ ਕਮਰਾ ਤਾਂ ਸਹੀ ਨਹੀਂ ਉਰੇ।
ਹੈਗੇ ਜਵਾਕਾਂ ਵਾਲੇ। ਬਸ ਠੀਕ ਹੈ। ਬਟ ਉਹ ਦੂਜੀ ਆ ਇਹ।
ਇਹਦਾ ਉਸ ਦਾ ਆਪਣੇ ਕੋਲ ਹੈਗੇ ਨੇ ਭਾਰੀ ਇੱਟ ਲੈ ਲੈਂਦੇ ਆ।
ਭਾਰੀ ਦੂਰੀ ਭਾਰੀ ਹੈਗੀ ਹੋਰ।
ਹੋਰ ਤੂੰ ਭਾਰੀ ਕੀ ਮੱਥੇ ਮਾਰਨੀ ਐ?
ਇਹਦਾ ਭਰਾ ਕੀ ਨੇ? ਆਏ ਫਿਰ ਅੱਗੇ।
ਆ ਜਾ ਫਿਰ।
ਅਸਲੀ ਨਾ ਰੱਖੇ ਬੰਦਾ ਐਵੇਂ ਦਾ।
ਆ ਜਾ 20 ਰੁਪਏ 50 ਵਾਲੀ ਸੇਲ, 20 ਵਾਲੀ, 50 ਵਾਲੀ।
ਹੁੰਦੀ ਨਹੀਂ ਪਤਾ ਇਹ।
ਦੇਖੋ ਬਾਈ ਬਾਜ਼ਾਰ। ਚੂੜਾ ਲੈਣਾ ਚੂੜਾ ਇਹ। ਚਲੋ ਉਹ ਤਾਂ ਦੇਖ ਲਓ।
ਦੇਖ ਤਾਂ ਲਈ ਇਧਰੋਂ।
ਇੱਦਾਂ ਕੁਛ ਨਹੀਂ ਹੈਗਾ, ਖੇਡਾਂ ਜਵਾਕਾਂ ਵਾਲੀਆਂ, ਜਵਾਕਾਂ ਦੀਆਂ ਖੇਡਾਂ ਨੇ ਇਹਦਾ।
ਚੂੜਾ ਸੰਦਾ ਜੇ, ਚੂੜਾ ਸੰਦਾ ਜੇ,
ਹੁਣ ਛੱਲੇ ਆ ਗਏ, ਨੇਲ ਕਟਰ ਆ ਗਏ।
ਚੂੜਾ ਸੰਦਾ ਜੇ।
ਚੂੜਾ ਦਾ ਖਾਂਦਾ ਹੀ ਖੜਿਆ ਹੁਣ।
ਦੂਆ ਚੂੜਾ
ਪਏ ਤਾਂ ਹੈਗੇ ਨੇ ਘਰੇ।
ਹਾਂ ਨਹੀਂ।
ਮਾਰ ਬਈ ਹੁਣ ਜੀ ਕਿੰਨੀ ਤਿੱਖੀ ਮਾਰਦੀ ਹੁੰਦੀ ਹੈ। ਦੇਖੋ ਜੀ ਬੱਤਖਾਂ ਕਿੰਨੀਆਂ ਘੈਂਟ ਨੇ, ਸੋਹਣੀਆਂ ਸੋਹਣੀਆਂ ਬੱਤਖਾਂ। ਰਾਹ 'ਚ ਰੁਕੇ ਸੀਗੇ, ਮੈਂ ਵਿੱਚ ਇਹ ਵੀ ਕੈਚ ਕਰ ਲਈਏ। ਅੜੀਸਰ ਸਾਹਿਬ ਆ ਰਹੇ ਸੀਗੇ, ਉੱਥੋਂ ਆਉਂਦੇ ਹੋਏ ਰਸਤੇ 'ਚ ਮਿਲ ਗਈਆਂ। ਗਾਣ ਕਹਿੰਦੇ ਵਿੱਚ ਇਹਨਾਂ ਦੀ ਵੀਡੀਓ ਬਣਾ ਲਓ, ਦੇਖੋ ਕਿੰਨੀਆਂ ਘੈਂਟ ਨੇ ਨਾ। ਲਓ ਜੀ, ਅਸੀਂ ਹੁਣ ਵਾਪਸ ਆ ਚੁੱਕੇ ਹਾਂ, ਪਹੁੰਚ ਗਏ ਚੀਮੇ।
ਤੇ ਕਰਨਾ ਉਹਨੇ ਕਹਿੰਦੇ ਵੀ ਅਸੀਂ ਜੂਸ ਪੀਣਾ, ਸਾਨੂੰ ਸਰਦਾ ਨਹੀਂ ਹੈਗਾ।
ਹੁਣ ਜੂਸ ਪੀਵਾਂਗੇ ਤੇ ਫਿਰ ਚੱਲਾਂਗੇ ਪਿੰਡ, ਫਿਰ ਰੀਲਾਂ ਰੂਲਾਂ ਬਣਾਉਣੀਆਂ ਨੇ।
ਹੋਰ
ਲਓ ਬਾਈ, ਤੇ ਕਾਗਜ਼ ਨੂੰ ਬੈਠੀਆਂ।
ਦੂਸਰੇ ਪੀਣਗੇ ਤਾਂ ਆਪ ਵੀ ਤੁਹਾਨੂੰ ਬਣਾ ਬੱਦਲ ਕਰ ਦੇਣਗੇ।
ਅਸੀਂ ਪੀਵਾਂਗੇ, ਇਹ ਨਹੀਂ ਨਾ ਸਾਰੇ ਪੀਵਾਂਗੇ ਯਾਰ, ਐ ਨਹੀਂ
ਇਹੀ ਖੜੇ ਨੇ ਆਪ ਤੋਂ ਅੱਧਾ ਨਾ ਕਿਹਾ ਵੀ ਨਹੀਂ ਦਿੱਤੇ।
ਅਸੀਂ ਪੀਵਾਂਗੇ, ਪਹਿਲਾਂ ਅਸੀਂ ਪੀਵਾਂਗੇ।
ਸਾਰੇ ਪੀਵਾਂਗੇ ਤਾਂ ਫਿਰ ਇਹ ਪੀਣਗੀਆਂ। ਤੇ ਜੂਸ ਪੀ ਕੇ ਫਿਰ ਚੱਲਾਂਗੇ ਘਰਾਂ ਨੂੰ ਵਾਪਸ।
ਹਾਂ ਕੀ
ਫਿਰ ਰੀਲਾਂ ਰੂਲਾਂ ਸ਼ੂਟ ਕਰਨੀਆਂ ਨੇ ਅੱਜ, ਦੇਖਦੇ ਹਾਂ ਕੀ ਬਣਦਾ।
ਜਾਂਦੇ ਹੋ ਚੌਲ ਨਾ।
ਹਾਂ ਵੀ ਕਿਵੇਂ ਰਿਹਾ ਜੱਟੂ, ਦੱਸੋ ਫਿਰ।
ਬਹੁਤ ਵਧੀਆ, ਬਹੁਤ ਨਜ਼ਾਰਾ ਆਇਆ ਫੁੱਲ।
ਇਹ ਯਾਰ ਆਇਆ ਹਾਂ ਹੀ ਕਰਨਾ, ਬਹੁਤ ਘੈਂਟ ਰਿਹਾ ਬਾਈ, ਇੰਜੋਏ ਕੀਤਾ ਫੁੱਲ, ਐਨ ਨਜ਼ਾਰਾ ਆ ਗਿਆ।
ਬਹੁਤ ਨਜ਼ਾਰਾ ਆਇਆ ਵੀ। ਬਹੁਤ ਇੰਜੋਏ ਕੀਤਾ ਅਸੀਂ ਅੱਜ, ਬਹੁਤ ਜ਼ਿਆਦਾ।
ਬਹੁਤ ਵਧੀਆ ਦਰਸ਼ਨ ਹੋਏ ਗੁਰੂ ਘਰ ਦੇ, ਵਧੀਆ ਰਿਹਾ। ਹਾਂਜੀ ਗਿੱਲ ਸਾਹਿਬ, ਕਿਵੇਂ ਰਿਹਾ ਅੱਜ?
ਬਹੁਤ ਘੈਂਟ ਬਈ, ਆਪਣੇ ਯਾਤਰਾ ਸਫਲ ਹੋਈ ਪ੍ਰਮਾਤਮਾ।
ਸਫਲ ਹੋ ਗਈ ਨਾ, ਵਧੀਆ ਰਿਹਾ।
ਹਾਂ, ਤੇ ਬਾਬੇ ਨੇ ਮੱਥਾ ਟੇਕ ਕੇ ਚਲੋ
ਹਾਂ, ਬਹੁਤ ਸਾਰਾ ਕੁਛ ਹੋ ਗਿਆ ਭਾਈ ਤੇ ਵਧੀਆ ਰਿਹਾ ਕੰਮ ਕਾਰ ਐ ਪੂਰਾ ਵਧੀਆ।
ਹਨਾ। ਹਾਂ, ਤੇ ਦੁਬਾਰੇ ਫੇਰ ਸਬੱਬ ਮਿਲਿਆ ਕਦੇ ਪ੍ਰਮਾਤਮਾ ਨੇ ਬੁਲਾਇਆ ਤਾਂ ਜਾਵਾਂਗੇ।
ਹਾਂ, ਤਾਂ ਕਿਤੇ ਜਾਵਾਂਗੇ ਦੁਬਾਰਾ।
ਜੂਸ ਤਿਆਰ ਹੋਣ ਲੱਗ ਰਿਹਾ ਆਪਣਾ। ਦਿੱਲੀ ਹੁਣੀ ਪੂਰਾ ਇੰਜੋਏ ਕਰ ਰਹੇ ਨੇ ਜੂਸ ਦਾ, ਦੇਖੋ ਪੀ ਰਹੇ ਨੇ ਦਿੱਲੀ।
ਜਿਹੜਾ ਗਾਜਰ ਦਾ ਉਹ 60 ਰੁਪਏ ਦਾ। ਨਹੀਂ ਹੁੰਦਾ, ਮੈਂ ਉਹਦੇ ਵਾਲਾ ਮਾਨ ਜੂਸ ਵਾਲਾ ਮੇਰੀ ਗੱਲ ਨਹੀਂ, ਮੈਂ ਉਹਦਾ ਜਿਹੜਾ ਗਾਜਰ ਕੀ ਉਹਦਾ ਅਲੱਗ ਹੁੰਦਾ।
ਹਾਂ, ਨਜ਼ਾਰਾ ਬਹੁਤ ਆਨੰਦ ਹੈ, ਬਹੁਤ ਟੇਸਟੀ ਹੈ।
ਗੱਲ ਕਰ ਲਓ ਗੱਲ।
ਹੋਰ ਕੋਈ ਨਹੀਂ ਕਰਦਾ।
ਚੁੱਕੰਦਰ ਕੀ ਰੇਟ ਲਾਉਣਾ ਜੀ? ਚੁਕੰਦਰ 60 ਰੁਪਏ, 60 ਰੁਪਏ।
ਪੀਣਾ ਹੀ ਖਾਣਾ।
ਬਿਨਾਂ ਪੱਤਿਆਂ ਦਾ।
ਹਾਂ
ਪੀ ਲੈ ਹੋਰ ਇੱਕ ਹੋਰ ਪੀ ਲੈ।
ਪੀ ਲਓ ਹੁਣ ਤਾਂ ਹੋਰ।
ਹਾਂਜੀ ਦੋਸਤੋ, ਅਸੀਂ ਭਈ ਆ ਗਏ ਹਾਂ ਵਾਪਸ, ਘਰ ਪਹੁੰਚ ਚੁੱਕੇ ਹਾਂ। ਬਹੁਤ ਨਜ਼ਾਰਾ ਆਇਆ, ਘੈਂਟ ਟੂਰ ਰਿਹਾ ਪੂਰਾ, ਵਧੀਆ ਵਧੀਆ ਦਰਸ਼ਨ ਹੋਏ, ਖਾਧਾ ਪੀਤਾ। ਹਾਂਜੀ ਗਿੱਲ ਸਾਹਿਬ,
ਹਾਂ ਬਈ, ਬਹੁਤ ਵਧੀਆ ਰਿਹਾ। ਤੇ ਇਹ ਬੰਦਾ ਸਾਡਾ ਚੌੜ ਕਰਦਾ ਸੀਗਾ ਤੇ ਇਹਨੇ ਤਪਾਏ ਥੋੜੇ ਜਿਹੇ, ਊਂ ਤਾਂ ਠੀਕ ਰਹੇ।
ਉਧਰ ਵੀ ਉਧਰ ਮੈਡਮਾਂ ਖਾ ਵੀ ਵੱਧ ਗਈਆਂ, ਮੈਨੂੰ ਲੱਗਦਾ ਹੁਣ ਬੋਲਿਆ ਨਹੀਂ ਜਾਂਦਾ,
ਥੋੜਾ ਜਿਹਾ ਹੁਣ ਦੇਖੋ ਜੀ ਕਿਵੇਂ ਬੈਠੇ ਨੇ ਜਿਵੇਂ
ਹਾਂ, ਘਰੇ ਆ ਕੇ ਥੱਕ ਗਿਆ।
ਥੱਕ ਗਏ, ਹੁਣ ਆਵਾਜ਼ ਨਿਕਲਦੀ ਕਹਿੰਦੀ ਸਾਡੀ।
ਹੈ।
ਬਾਈ ਬਹੁਤ ਵਧੀਆ ਰਿਹਾ ਜੀ, ਪੂਰਾ ਘੈਂਟ ਇੰਜੋਏ ਕੀਤਾ।
ਹਾਂ ਹਾਂ
ਤੇ ਚਲੋ ਧੰਨਵਾਦ ਆ ਭਾਈ, ਬਲੌਗ ਸਮਾਪਤ ਕਰਦੇ ਹਾਂ ਆਪਾਂ।
ਹਾਂਜੀ, ਓਕੇ, ਤਾਂ ਵੀਡੀਓ ਤਾਂ ਸ਼ੇਅਰ ਜ਼ਰੂਰ ਕਰਿਓ।
ਤੇ ਬਲੌਗ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਦੱਸਿਓ, ਲਾਇਕ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੁਬਾਰਾ ਨਵਾਂ ਬਲੌਗ ਤੁਹਾਡੇ ਨਾਲ ਫਿਰ ਮਿਲਾਂਗੇ ਜੀ, ਧੰਨਵਾਦ।
ਧੰਨਵਾਦ।